ਹਮੇਸ਼ਾ ਮਾਲਵਾ ਸੋਲਰ ਬਠਿੰਡੇ ਵਾਲੇ ਸੱਜਣੋ ਤੁਹਾਡੇ ਵਾਸਤੇ ਨਾ ਸਭ ਤੋਂ ਪਹਿਲਾਂ ਘੈਂਟ ਖਬਰ ਤੇ ਘੈਂਟ ਸਕੀਮ ਲੈ ਕੇ ਆਉਂਦੇ ਹੁੰਦੇ ਆ। ਇਸ ਵਾਰ ਤੁਹਾਨੂੰ ਦੱਸਣ ਜਾ ਰਹੇ ਆ ਵੀ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ 12 ਜ਼ਿਲ੍ਹਿਆਂ ਦੇ ਵਿੱਚ 60% ਸਬਸਿਡੀ ਆ ਗਈ ਆ ਸੋਲਰ ਦੀ ਮੋਟਰ ਲਾਉਣ ਤੇ। ਪਰ ਉਹਦੇ ਵਿੱਚ ਕੰਡੀਸ਼ਨ ਆ, ਇੱਕ ਤਾਂ ਡਰਾਈ ਜ਼ਿਲ੍ਹਿਆਂ ਦੀ ਕੰਡੀਸ਼ਨ ਆ ਤੇ ਦੂਸਰੀ ਕੰਡੀਸ਼ਨ ਆ 10 HP ਤੱਕ ਹੀ ਲੱਗ ਸਕਦੀ ਆ। ਜਿਹੜੇ ਤਾਂ ਸਬਸਿਡੀ ਦੇ ਅੰਡਰ ਆਉਂਦੇ ਆ, ਉਹਦੇ ਵਾਸਤੇ ਤਾਂ ਇਹ ਸੱਜਣ ਤੁਹਾਨੂੰ ਫਾਰਮ ਭਰ ਦੇਣਗੇ, ਇੰਨੀ ਕੁ ਗੱਲ ਤਾਂ ਗਈ ਮੁੱਕ। ਪਰ ਹੁਣ ਕਹਾਣੀ ਇਹ ਆ ਵੀ ਹਰੇਕ ਬੰਦਾ ਚਾਹੁੰਦਾ ਕਿ ਜਿਹੜੇ ਭਾਅ ਸਬਸਿਡੀ ਆ ਕੇ ਲੋਕਾਂ ਨੂੰ ਸੋਲਰ ਪੈਨਲ ਪੈਣੇ ਆ, ਵੀ ਜੇ ਅਸੀਂ ਉਸੇ ਭਾਅ ਪਾਉਣੇ ਹੋਣ, ਉਹਦੇ ਲਈ ਫਿਰ ਤੁਹਾਨੂੰ ਮਾਲਵਾ ਸੋਲਰ ਵਾਲਿਆਂ ਨੂੰ ਕਾਲ ਕਰਨੀ ਪਊਗੀ, ਕਿਉਂਕਿ ਕਈ ਵਾਰ ਬੰਦੇ ਨੇ 10 HP ਤੋਂ ਉੱਪਰ ਲਵਾਉਣੀ ਹੁੰਦੀ ਆ ਮੋਟਰ। ਉਹਦੇ ਲਈ ਕੀ ਸਕੀਮ ਆ, ਉਹ ਆਪਾਂ ਮਾਲਵਾ ਵਾਲਿਆਂ ਨੂੰ ਪੁੱਛ ਲੈਂਦੇ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹ ਤਾਂ ਸਰਕਾਰ ਵਾਲੀ ਸਕੀਮ ਤਾਂ ਮੈਂ ਦੱਸਤੀ, ਮੈਨੂੰ ਲੱਗਦਾ ਵੀ ਮੁੱਕ ਗਈ ਗੱਲ।
ਬਿਲਕੁਲ ਜੀ, ਹਾਂਜੀ ਹਾਂ,
ਹੁਣ ਬੰਦੇ ਕਈ ਹੁੰਦੇ ਆ ਕਿ ਯਾਰ ਉਹ ਚੋਂ ਬਾਹਰ ਆ, ਪਰ ਸਾਨੂੰ ਚਾਹੀਦਾ ਸਬਸਿਡੀ ਵਾਲੇ ਭਾਅ, ਉਹਦੇ ਵਾਸਤੇ ਆਪਾਂ ਕੀ ਕਰਾਂਗੇ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹਦੇ ਵਾਸਤੇ ਆਪਣੇ ਕੋਲੇ ਸੁਖਜਿੰਦਰ ਭਾਈ, ਜਿਹੜਾ ਆਪਾਂ ਪਿਛਲੇ 3 ਮਹੀਨੇ 'ਚ ਆਪਾਂ ਜਿਹੜੀ ਵੀਡੀਓ ਪਾਈ ਸੀਗੀ 540 ਵਾਟ ਮੋਨੋਕ੍ਰਿਸਟਲ ਪੈਨਲ, ਆਪਾਂ ਸੇਮ ਪੈਨਲ ਸਬਸਿਡੀ ਵਾਲੇ ਰੇਟ 'ਚ ਦੇ ਰਹੇ ਹਾਂ।
ਵੀਡੀਓ ਪਾਈ ਸੀ, ਮਤਲਬ ਇੱਕ ਆਮ ਕਿਸਾਨ ਨੂੰ ਇੱਕ ਆਮ ਥਾਂ ਤੋਂ ਕਿਸੇ ਵੀ ਥਾਂ ਤੋਂ ਜਿਹੜਾ ਸੋਲਰ ਲਵਾਊਗਾ, ਉਹ ਮੰਨ ਲਓ ਵੀ ਪਊਗਾ 90,000 ਦਾ, ਪੈ ਗਿਆ 90 ਦਾ, ਆਪਾਂ ਵੀ ਉਹਨੂੰ 90 ਦਾ ਹੀ ਦੇਵਾਂਗੇ।
ਸੋਲਰ ਲਵਾਊਗਾ 90,000 ਰੁਪਏ ਦਾ। ਬਿਲਕੁਲ ਜੀ ਬਿਲਕੁਲ, 90 ਦਾ ਹੀ ਦੇਵਾਂਗੇ ਜੀ,
ਮਤਲਬ ਜੇ ਉਹਨੂੰ ਸਬਸਿਡੀ ਸਰਕਾਰ ਦੀ ਨਹੀਂ ਅਪਰੂਵਡ ਹੁੰਦੀ ਤਾਂ ਉਹਨੂੰ ਕੋਈ ਇਤਰਾਜ਼ ਨਹੀਂ, ਉਹਦਾ ਉਨੇ 'ਚ ਹੀ ਪੈ ਗਿਆ।
ਉਹਨੇ 'ਚ ਹੀ ਪੈ ਗਿਆ। ਕਿਉਂਕਿ ਇਹਦੇ 'ਚ ਐਂ ਵੀ ਜ਼ਿਲ੍ਹੇ ਜਿਹੜੇ 12 'ਚ ਸਾਰੇ ਬਲਾਕ ਨਹੀਂ ਹੈਗੇਗੇ। ਜਿਵੇਂ ਬਠਿੰਡਾ ਜ਼ਿਲ੍ਹਾ ਦੇ 8-9 ਬਲਾਕ ਆ, ਸਿਰਫ 3 ਬਲਾਕ ਪਏ ਹੋਏ ਆ ਜਿਹੜੇ ਸਬਸਿਡੀ 'ਚ ਆ ਗਏ, ਜ਼ਿਲ੍ਹੇ ਵੀ ਪੂਰੇ ਹੈ ਨਹੀਂਗੇ।
ਹਾਂਜੀ, 3 ਬਲਾਕ, ਹਾਂਜੀ ਠੀਕ ਆ ਜੀ।
ਤੇ ਜਿੱਥੇ ਉਹ ਕਿਸਾਨ ਨੂੰ ਜ਼ਰੂਰਤ ਆ, ਮੰਨ ਲਓ ਉਸੇ ਰੇਟ ਆਪਾਂ ਨੂੰ ਉਸ ਤੋਂ ਵੀ ਬੈਸਟ ਕੁਆਲਿਟੀ ਲਾ ਕੇ ਦੇਵਾਂਗੇ।
ਉਸ ਤੋਂ ਬੈਸਟ ਕੁਆਲਿਟੀ ਚਲੋ ਕਹਿਤੀ ਆ, ਕਿਉਂਕਿ ਤੁਹਾਡਾ ਵਿਸ਼ਵਾਸ ਬਣਿਆ ਹੋਇਆ, ਮੈਂ ਵੀ ਵਿਸ਼ਵਾਸ ਕਰਦਾ, ਉਹ ਗੱਲ ਮੁੱਕ ਗਈ।
ਬਿਲਕੁਲ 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 ਜੀ।
ਪਰ ਫਿਰ ਵੀ ਕੀ ਕੁਆਲਿਟੀ ਦੇਵੋਗੇ, ਇੱਕ ਪਤਾ ਤਾਂ ਹੋਵੇ ਨਾ ਵੀ ਕੀ ਕੁਆਲਿਟੀ ਦੇ ਰਹੇ ਆ
ਉਹ 'ਚ ਵੀ ਪੈਨਲ ਲੱਗਣਾ 540 ਵਾਟ ਬਾਈਫੇਸ਼ੀਅਲ, ਜਿਹੜਾ ਆਪਾਂ ਪਹਿਲਾਂ ਲਾਇਆ, ਚੱਲ ਰਹੀਆਂ ਮੋਟਰਾਂ ਸਾਰੀਆਂ, ਦੋਨੇ ਪਾਸੇ ਕੰਮ ਕਰਦਾ, ਸੇਮ ਉਹੀ ਚੀਜ਼।
ਜੀ। ਜਿਹੜਾ ਦੋਨੇ ਪਾਸੇ ਮੂੰਹ ਤੋਂ ਚੱਲਦਾ ਪੁੱਠਾ ਸਿੱਧਾ ਜੀ।
ਹਾਂ, ਜਿਹੜੇ ਮੋਟਰ ਲੱਗਣੀ ਆ ਲੂਬੀ ਜਾਂ ਕਰੰਪਟਨ ਦੀ ਲੱਗਣੀ ਹੈਗੀ, ਟੌਪ ਕੁਆਲਿਟੀ ਦੀ।
90,000 ਦੇ ਕਨੈਕਸ਼ਨ ਦੇ ਵਿੱਚ ਤੁਸੀਂ ਕੀ ਕੀ ਦੇ ਰਹੇ ਆ, ਮਾੜਾ ਜਿਹਾ ਦੱਸਿਓ।
90,000 ਦੇ ਕਨੈਕਸ਼ਨ 'ਚ ਵੀ ਜੀ ਪੈਨਲ ਹੋ ਗਏ, ਪੈਨਲਾਂ ਦਾ ਸਟੈਂਡ ਹੋ ਗਿਆ, ਆਪਣੀ ਮੋਟਰ ਹੋ ਗਈ, ਮੋਟਰ ਦੀ ਤਾਰ ਹੋ ਗਈ, ਮੋਟਰ ਦਾ ਸਟਾਰਟਰ ਹੋ ਗਿਆ, ਸਾਰਾ ਫਿੱਟ ਕਰਕੇ ਚਲਾਉਣਾ ਆਪਾਂ।
ਪੈਨਲ ਹੋ ਗਿਆ ਜੀ, ਇੰਨਾ ਕੁਛ 90 ਤੇ ਜਿਹੜਾ ਸਬਸਿਡੀ ਵਾਲਾ ਉਹਦਾ ਤਕਰੀਬਨ ਜਿੰਨਾ ਕੁ ਮੈਨੂੰ ਪਤਾ ਲੱਗਿਆ ਵੀ 6-7 ਮਹੀਨੇ ਲੱਗ ਜਾਣੇ ਆ ਮਿਲਣ ਨੂੰ ਕਨੈਕਸ਼ਨ।
ਹਾਂ, ਮਿਲਣ ਨੂੰ ਇਹ ਸਿਰਫ ਹਫਤੇ ਬਾਅਦ ਸ਼ੁਰੂ ਕਰ ਦੇਣੇ ਆਪਾਂ
ਇਹ ਕਿੰਨੇ ਚਿਰ 'ਚ ਮਿਲੂਗਾ? ਮਤਲਬ ਅੱਜ ਤੁਹਾਡੇ ਕੋਲ ਕਨੈਕਸ਼ਨ ਲਵਾਇਆ, ਹਫਤੇ
ਅੱਜ। ਹਾਂ, ਹਫਤੇ ਬਾਅਦ ਆਪਾਂ ਸਮਾਨ ਸਾਰਾ ਲੋਡ ਕਰਕੇ ਕਿਸਾਨ ਕੋਲੇ ਭੇਜ ਦੇਣਾ।
'ਚ ਪਹੁੰਚ ਜਾਊਗਾ।
ਬਿਲਕੁਲ ਜੀ,
ਹੁਣ ਉੱਥੇ ਆ ਜਾਣੀ ਹੈ 10 HP ਤੱਕ।
ਬਿਲਕੁਲ ਜੀ।
ਇੱਕ ਤਾਂ ਰੇਟ ਕਲੀਅਰ ਕਰ ਦਿਓ, 3 HP ਤੋਂ ਲੱਗ ਜਾਊ।
3 HP ਬਾਈ ਉਹੀ 90,000 ਜਿਵੇਂ ਹੋ ਗਿਆ, 1 ਲੱਖ
3 HP ਦਾ 90,000 ਦਾ ਤੁਹਾਨੂੰ ਸਬਸਿਡੀ ਕੱਟ ਕੇ ਵੀ, ਹੋਰ ਸਬਸਿਡੀ ਵਾਲੇ ਬਲਾਕਾਂ ਵਾਲਿਆਂ ਨੂੰ 90 ਦਾ, ਤੇ ਤੁਸੀਂ 90 ਦਾ ਉਦਾਂ ਹੀ ਦੇ ਰਹੇ ਹੋ ਜੀ।
90 ਦਾ, ਤੇ ਉਦਾਂ ਹੀ ਦੇ ਦੇਣਾ ਆਪਾਂ। ਉਦੋਂ ਬਾਅਦ ਜਿਵੇਂ ਆਪਣਾ 5 HP ਆ ਗਿਆ 1,40,000 ਰੁਪਏ ਦਾ ਜੀ।
ਜੀ
ਜਿਹੜਾ 7.5 HP ਆ ਗਿਆ 1,98,000 ਰੁਪਏ ਦਾ।
ਜੀ,
ਜਿਹੜਾ 10 HP ਆ ਗਿਆ 3,18,000 ਰੁਪਏ ਦਾ।
ਠੀਕ ਹੈ ਜੀ।
ਉਦੋਂ ਬਾਅਦ ਜਿਵੇਂ ਆ ਗਏ ਵੀ ਇਹ 10 HP ਤੱਕ ਜਿਹੜੇ ਸਬਸਿਡੀ ਆਉਂਦੀ ਹੈਗੀ। ਤੇ ਉਦੋਂ ਬਾਅਦ ਆਪਣੇ ਜਿਵੇਂ ਕਿਸਾਨ ਵੀਰ ਇਹਨਾਂ ਡੂੰਘੇ ਪਾਣੀ ਹੈਗੇ, ਜਿਵੇਂ ਤੁਹਾਡੇ ਵਾਲੀ ਸਾਈਡ ਆ ਵੀ 15-20 ਦੀਆਂ ਮੋਟਰਾਂ ਚੱਲਦੀਆਂ, ਤਾਂ 15 HP ਤੇ 20 HP ਵੀ ਆਪਾਂ ਨੂੰ ਸਬਸਿਡੀ ਦੇ ਰੇਟ ਹੀ ਪੈਣੀ ਹੈਗੀ।
ਜੀ ਜੀ, ਅੱਛਾ ਜੀ,
ਜਿਹੜਾ 15 HP ਦਾ ਆਪਾਂ ਨੂੰ ਪੈਣਾ ਸਿਰਫ 4,20,000 ਰੁਪਏ ਦਾ।
ਠੀਕ ਹੈ ਜੀ।
ਜਿਹੜਾ ਆਪਾਂ ਨੂੰ 20 HP ਦਾ ਉਹ ਪੈਣਾ ਹੈਗਾ 5,50,000 ਰੁਪਏ ਦਾ।
5.5 ਲੱਖ ਰੁਪਈਏ ਦਾ ਉਹ ਚ ਪੈਣਾ।
20 HP ਦਾ ਲੱਗ ਜਾਣਾ
20 HP, 3 HP ਤੋਂ ਲੈ ਕੇ 20 HP ਤੱਕ ਮੋਟਰ, ਤਾਰ, ਸਟਾਰਟਰ, ਸਟੈਂਡ ਸਾਰਾ ਕੁਝ ਦੇ ਰਹੇ ਹੋ ਤੁਸੀਂ?
ਪੈਨਲ, ਬਿਲਕੁਲ ਸਾਰਾ ਕੁਝ, ਸਾਰਾ ਕੁਝ ਮੇਡ ਇਨ ਇੰਡੀਆ ਕੰਪਨੀ ਦਾ ਸਾਰਾ।
ਤੁਸੀਂ ਸਾਰਾ ਕੁਝ ਤੁਸੀਂ ਦੇ ਰਹੇ ਹੋ
ਜਿਵੇਂ ਪੈਨਲ 27 ਸਾਲ ਦੀ ਵਾਰੰਟੀ ਦੇ ਨਾਲ ਹੈ, ਮੋਟਰ ਪੰਪ ਸਾਲ ਦੀ ਵਾਰੰਟੀ ਦੇ ਨਾਲ ਹੁੰਦਾ
ਜੀ। ਮਤਲਬ ਕਹਿਣ ਤੋਂ ਭਾਵ ਵੀ ਜਿਹੜੇ ਕਿਸਾਨ ਸਬਸਿਡੀ ਦੇ ਵਿੱਚ ਨਹੀਂ ਆਏ ਉਹ ਨਾਰਾਜ਼ ਨਾ ਹੋਣ, ਉਹ ਮਾਲਵਾ ਸੋਲਰ ਵਾਲਿਆਂ ਨਾਲ ਸੰਪਰਕ ਕਰਨ। ਤੁਹਾਨੂੰ ਸਬਸਿਡੀ ਕੱਟ ਕੇ ਜੋ ਰੇਟ ਸੋਲਰ ਪੈਨਲ ਪੈ ਰਿਹਾ ਉਸੇ ਪੈਨਲ ਦੇ ਵਿੱਚ ਮਾਲਵਾ ਵਾਲੇ ਤੁਹਾਨੂੰ ਸੋਲਰ ਦੇ ਦੇਣਗੇ
ਉਸੇ ਰੇਟ। ਹਾਂ, ਬਾਕੀ ਫਿਰ ਇਹ ਹੈ ਜੀ, ਜਿਵੇਂ ਹੁਣ ਸਬਸਿਡੀ ਵਾਲਾ ਜੋ ਘਰ ਭਰਤਾ ਕਿਸਾਨ ਨੇ, ਉਹ ਲੱਗਣਾ ਘੱਟੋ ਘੱਟ 6 ਮਹੀਨੇ ਬਾਅਦ ਹੈ।
ਜੀ। ਜੀ,
ਕਿਸਾਨ ਨੂੰ ਅੱਜ ਲੋੜ ਆ ਤਾਂ ਉਹ ਅੱਜ ਹੀ ਆਪਣੇ ਤੋਂ ਭਰ ਕੇ ਨਾਲ ਦੀ ਨਾਲ ਹਫ਼ਤੇ 'ਚ ਮੋਟਰ ਆਪਣੀ ਲਵਾ ਕੇ ਚਲਵਾ ਸਕਦਾ ਗਾ।
ਅੱਜ ਹੀ ਮੋਟਰ ਲਵਾ ਕੇ ਚਲਾ ਸਕਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਤਾਂ ਇਹ ਸਭ ਤੋਂ ਵੱਡੀ ਸਹੂਲਤ ਆ ਕਿ ਇੱਕ ਹਫ਼ਤੇ ਦੇ ਵਿੱਚ ਹੋ ਜਾਊਗਾ। ਨੰਬਰ 2 ਤੇ ਜਿਹੜੇ ਵੀ ਬੰਦੇ ਸਬਸਿਡੀ ਦੇ ਵਿੱਚ ਆਉਂਦੇ ਆ ਉਹ ਵੀ ਫੋਨ ਕਰ ਦਿਓ, ਐਵੇਂ ਨਹੀਂ ਕਿ ਇਹ ਸਬਸਿਡੀ ਦੇ ਖਿਲਾਫ ਆ।
ਹਾਂ,
ਤਾਂ ਜਿਹੜੇ ਸੱਜਣ ਸਬਸਿਡੀ ਦੇ ਵਿੱਚ ਆ ਰਹੇ ਆ ਉਹ ਸਬਸਿਡੀ ਵਾਲੇ ਆਪਦੇ ਫਾਰਮ ਵੀ ਅਪਲਾਈ ਕਰੋ
ਫਾਰਮ ਵੀ ਆਪਾਂ ਸਾਰਿਆਂ ਦੇ ਅਪਲਾਈ ਕਰਾਂਗੇ, ਕਿਉਂਕਿ ਕਿਸਾਨ ਕੋਲੇ ਨਾ ਤਾਂ ਕੋਈ ਇਹ ਸਹੂਲਤ ਹੈਗੀ ਜਿਵੇਂ ਡੈਬਿਟ ਕਾਰਡ ਹੋ ਗਿਆ, ਕ੍ਰੈਡਿਟ ਕਾਰਡ ਹੋ ਗਿਆ ਜਾਂ ਨੈਟ ਬੈਂਕਿੰਗ ਰਾਹੀਂ।
ਜੀ,
ਅਨਪੜ੍ਹ ਬੰਦੇ ਨੂੰ ਕਿਸੇ ਚੀਜ਼ ਦਾ ਪਤਾ ਨਹੀਂ ਲੱਗਦਾ, ਤਾਂ ਆਪਣੇ ਕੋਲੇ ਕੈਸ਼ ਲਿਆ ਸਕਦਾ, ਆਪਾਂ ਇੱਥੋਂ ਨੈਟ ਬੈਂਕਿੰਗ ਰਾਹੀਂ ਟ੍ਰਾਂਸਫਰ ਕਰਕੇ ਉਹਦਾ ਫਾਰਮ ਭਰ ਕੇ ਦੇਵਾਂਗੇ।
ਉਹਦਾ ਫਾਰਮ ਆ ਜਿਹੜਾ ਉਹ ਭਰ ਦੇਣਗੇ।
ਬਿਲਕੁਲ
ਵੀਰੇ ਮੈਨੂੰ ਇੱਕ ਗੱਲ ਇਹ ਦੱਸੋ ਵੀ ਜਿਹੜੇ ਆਪਾਂ ਸੋਲਰ ਦੀ ਮੋਟਰ ਲਵਾਉਂਦੇ ਆ ਉਹਦੇ ਵਾਸਤੇ ਕੋਈ ਜ਼ਮੀਨ ਦੀ ਲਿਮਟ ਵੀ ਹੋਣੀ ਚਾਹੀਦੀ ਵੀ ਕਿਤੇ ਕੋਲ 2 ਕਿੱਲੇ ਹੋਣ, 3 ਹੋਣ, 5 ਹੋਣ, 4 ਹੋਣ, 3?
ਬਿਲਕੁਲ ਜੀ, ਬਿਲਕੁਲ ਬਿਲਕੁਲ। ਜਿਹੜਾ ਸਰਕਾਰੀ ਦੇ ਵਿੱਚ ਆ ਰਿਹਾ, ਜਿਹੜਾ ਸਬਸਿਡੀ ਦੇ ਵਿੱਚ ਆ ਰਿਹਾ ਹੈਗਾ, ਉਹਦੇ 'ਚ ਮੰਨ ਲਓ ਜਿਵੇਂ 3 HP ਵਾਸਤੇ 1 ਏਕੜ, 5 HP ਵਾਸਤੇ 2 ਏਕੜ, 7.5 ਵਾਸਤੇ ਰੱਖ ਲਓ ਜਿਵੇਂ 7 5 ਏਕੜ, 10 HP ਵਾਸਤੇ 7 ਏਕੜ, ਇਹ ਗਵਰਨਮੈਂਟ ਨੇ ਲਿਮਟ ਰੱਖੀ ਹੋਈ ਆ।
ਹੂੰ ਜੀ ਜੀ,
ਪਰ ਜਿਹੜਾ ਆਪਾਂ ਲਾਉਣਾ ਉਹ 'ਚ ਕੋਈ ਲਿਮਟ ਨਹੀਂ ਗੀ, ਜ਼ਮੀਨ ਵੱਧ ਆ ਚਾਹੇ ਘੱਟ ਹੈਗੀ,
ਉਹ ਚ 2 ਕਿੱਲਿਆਂ ਵਾਲਾ ਜੇ 15 ਦੀ ਲਵਾਉਣਾ ਚਾਹੁੰਦਾ ਲਵਾ ਸਕਦਾ, ਲਵਾ ਸਕਦਾ।
ਲਵਾ ਸਕਦਾ ਗਾ। ਹਾਂ, ਬਿਲਕੁਲ ਜੀ, ਬਿਲਕੁਲ।
ਉਹ ਉਹਨੇ ਦੇਖਣੀ ਆਪਣੀ ਗੁੰਜਾਇਸ਼ ਦੇਖਣੀ ਆ, ਪਰ ਤੁਸੀਂ ਸਬਸਿਡੀ ਕੱਟ ਕੇ ਜੋ ਰੇਟ ਪੈਂਦੀ ਆ ਉਸ ਰੇਟ ਉਹਨੂੰ ਲਵਾ ਦਿਓਗੇ।
ਹਾਂ ਹਾਂ ਹਾਂ, ਲਾ ਦੇਣੀ ਹੈ, ਲਾ ਦੇਣੀ ਹੈ।
ਤੇ ਦੂਜਾ ਬਾਈ ਜਿਹੜਾ ਵੈਸੇ ਤਾਂ ਫੋਨ ਹੀ ਬੰਦੇ ਦਾ ਐਡਰੈਸ ਹੁੰਦਾ, ਤੁਹਾਡੇ ਫੋਨ ਨੰਬਰ ਚੱਲ ਰਹੇ ਆ, ਪਰ ਫਿਰ ਵੀ ਜੇ ਕਿਸੇ ਬੰਦੇ ਨੇ ਇੱਥੇ ਆਉਣਾ, ਤੁਹਾਨੂੰ ਮਿਲਣਾ, ਆਪਣੇ ਦਫ਼ਤਰ 'ਚ ਆਉਣਾ ਤਾਂ ਐਡਰੈਸ ਸਮਝਾ ਦਿਓ
ਬਿਲਕੁਲ ਬਿਲਕੁਲ। ਆਪਣਾ ਮੇਨ ਹੈਗਾ ਜੀ ਬਠਿੰਡਾ ਮੁਲਤਾਨੀਆ ਰੋਡ, ਨੇੜੇ ਕਲਗੀਧਰ ਗੁਰਦੁਆਰਾ, ਸਡਾਣਾ ਮੈਡੀਕਲ ਦੇ ਬਿਲਕੁਲ ਨਾਲ, ਬਠਿੰਡਾ।
ਜੀ। ਜੀ, ਤੇ ਤੁਹਾਨੂੰ ਕੀ ਆ ਕਿ ਤੁਹਾਨੂੰ ਆਸੇ-ਪਾਸੇ ਦੀਆਂ ਗਲੀਆਂ ਜਿਹੜੀਆਂ ਇਹ ਤੁਹਾਨੂੰ ਸਕਰੀਨ ਤੇ ਦਿਸ ਰਹੀਆਂ।
ਜੇ ਤੁਸੀਂ ਇੱਥੇ ਆਉਣਾ ਚਾਹੁੰਦੇ ਆ ਮਾਲਵਾ ਸੋਲਰ ਵਾਲਿਆਂ ਕੋਲੇ, ਤੁਹਾਨੂੰ ਦਫ਼ਤਰ ਦੇ ਵਿੱਚ ਬੰਦੇ ਬੈਠੇ ਮਿਲਣਗੇ। ਸਬਸਿਡੀ ਅਪਲਾਈ ਕਰਨੀ ਹੈ ਜਾਂ ਤੁਸੀਂ ਸੋਲਰ ਵਾਲੇ ਕਿਸੇ ਵੀ ਤਰ੍ਹਾਂ ਦਾ ਗਿਆਨ ਲੈਣਾ, ਤੁਸੀਂ ਘਰੇਲੂ ਸੋਲਰ ਵੀ ਲੈਣਾ, ਤੁਸੀਂ ਸੋਲਰ ਵਾਲੀਆਂ ਲਾਈਟਾਂ ਲੈਣੀਆਂ, ਤੁਸੀਂ ਸੋਲਰ ਵਾਲਾ ਪੱਖਾ ਲੈਣਾ, ਤੁਸੀਂ ਸੋਲਰ ਨਾਲ ਸੰਬੰਧਿਤ ਕੋਈ ਵੀ ਜਾਣਕਾਰੀ ਲੈਣੀ ਜਾਂ ਕੋਈ ਵੀ ਚੀਜ਼ ਲੈਣੀ ਹੈ, ਇੱਕ ਵਾਰੀ ਤੁਸੀਂ ਮਾਲਵਾ ਵਾਲਿਆਂ ਨੂੰ ਫੋਨ ਕਰ ਲਿਓ, ਤੁਹਾਡਾ ਮਸਲਾ ਜਿਹੜਾ ਇਹ ਬਾਈ ਹੁਣੀ ਹੱਲ ਕਰਕੇ ਦੇਣਗੇ। ਇੱਕ ਗੱਲ ਹੋਰ ਆ, ਬਠਿੰਡਾ ਕਹਿਤਾ ਤਾਂ ਤੁਸੀਂ ਬਠਿੰਡੇ ਦੇ ਦਾਇਰੇ 'ਚ ਨਾ ਵੱਜ ਜਿਓ, ਆਲ ਪੰਜਾਬ ਜਿੱਥੇ ਮਰਜ਼ੀ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਤੁਸੀਂ ਫੋਨ ਕਰੋਗੇ ਇਹਨਾਂ ਦੀ ਟੀਮ ਤੁਹਾਡੇ ਲਾਉਣ ਵੀ ਪਹੁੰਚੂਗੀ ਤੇ ਤੁਹਾਨੂੰ ਬਾਅਦ ਦੇ ਵਿੱਚ ਸਰਵਿਸ ਦੇਣ ਵੀ ਪਹੁੰਚੂਗੀ।
ਆਲ ਪੰਜਾਬ, ਹਰਿਆਣਾ, ਰਾਜਸਥਾਨ ਬਾਈ ਜੀ। ਸਰਵਿਸ ਵੀ ਮਿਲੂ, ਸਭ ਤੋਂ ਵੱਡੀ ਜਿਹੜੀ ਮੇਨ ਚੀਜ਼।
ਇਹ ਬੰਦਿਆਂ ਨਾਲ ਮੈਨੂੰ ਕੰਮ ਕਰਦਿਆਂ ਨੂੰ 2-3 ਸਾਲ ਹੋ ਗਏ, ਇਹਨਾਂ ਦਾ ਕੋਈ ਲਾਂਭਾ ਨਹੀਂ, ਬੜੇ ਪਿਆਰ ਨਾਲ, ਬੜੀ ਵਧੀਆ ਟੀਮ ਵਰਕ ਨਾਲ ਕੰਮ ਕਰਦੇ, ਬੜੇ ਚੰਗੇ ਸੱਜਣ।